ਸਰ, ਅੱਜ ਸ਼ਹਾਦਤਾਂ ਦਾ ਦੌਰ, ਬਲਿਦਾਨ ਜਿਹੜਾ ਸੰਘਰਸ਼ ਦੀ ਰਾਹ ਤੇ ਬਲਿਦਾਨ ਹੋ ਰਿਹਾ, ਹਰ ਇੱਕ ਸੰਘਰਸ਼ ਦੇ ਵਿੱਚ ਇੱਕ ਕਿਸਾਨ ਸ਼ਹੀਦ ਹੋ ਰਿਹਾ।
ਹੁਸੈਨਪੁਰ ਸਾਹਿਬ।
ਇਹਦੇ ਬਾਰੇ ਸਰ, ਅੱਜ ਪਟਿਆਲਾ ਵਿੱਚ ਵੀ ਇੱਦਾਂ ਹੀ ਹੋਇਆ ਸੰਘਰਸ਼ ਦੇ ਦੌਰਾਨ।
ਬੜੀ ਦੁੱਖ ਦੀ ਖਬਰ ਆਈ ਹੈ ਕਿ ਪਟਿਆਲੇ ਵਿੱਚ ਇੱਕ ਕਿਸਾਨ ਨੂੰ ਸ਼ਹੀਦ ਕੀਤਾ ਗਿਆ ਆਪਣੀ ਬੀਜੇਪੀ ਪਾਰਟੀ ਦੇ ਵਰਕਰਾਂ ਨੇ। ਉਹ ਆਪਣੇ ਕੋਈ ਸਵਾਲ ਪੁੱਛਣ ਗਏ ਸੀ, ਪਰ ਉਹਨਾਂ ਨੂੰ ਧੱਕੇ ਨਾਲ ਉਹਨਾਂ ਤਰਫ ਹਮਲਾ ਕੀਤਾ ਤੇ ਸ਼ਹੀਦ ਕੀਤਾ। ਮੈਂ ਸਟਰੋਂਗਲੀ ਕੰਡੈਮ ਕਰਦਾ। ਦੇਖੋ, ਜਿਹੜਾ ਮੈਂ ਦੇਖ ਰਿਹਾ ਪੰਜਾਬ 'ਚ, ਭਾਰਤੀ ਜਨਤਾ ਪਾਰਟੀ ਦੀ ਬੀ ਟੀਮ ਭਗਵੰਤ ਮਾਨ ਬਣ ਗਿਆ। ਮੈਨੂੰ ਤਾਂ ਪੂਰਾ ਯਕੀਨ ਹੈ ਤੇ ਮੇਰੇ ਸੋਰਸ ਵੀ ਕਹਿ ਰਿਹਾ ਹੈ ਕਿ ਇਸ ਇਲੈਕਸ਼ਨ ਦੇ ਬਾਅਦ ਭਗਵੰਤ ਮਾਨ ਨੇ ਆਮ ਆਦਮੀ ਪਾਰਟੀ ਤੋੜ ਕੇ ਆਮ ਆਦਮੀ ਪਾਰਟੀ ਪੰਜਾਬ ਬਣਾ ਕੇ ਤੇ ਬੀਜੇਪੀ ਨਾਲ ਅਲਾਇੰਸ ਕਰ ਲੈਣੀ ਹੈ। ਤੁਸੀਂ ਦੇਖਿਆ ਹੋਣਾ ਕਿ ਜਦੋਂ ਬਾਰਡਰ ਤੇ ਕਿਸਾਨ ਜਾ ਰਹੇ ਸੀ, ਸੈਂਟਰ ਬੀਜੇਪੀ ਸਰਕਾਰ ਨੇ ਬਾਰਡਰ ਸੀਲ ਕਰਤਾ, ਇਧਰੋਂ ਪੰਜਾਬ ਪੁਲਿਸ ਉਹਨਾਂ ਦਾ ਸਾਥ ਦੇ ਰਹੀ ਸੀ ਹਰਿਆਣਾ ਪੁਲਿਸ ਦਾ, ਉਹ ਗੋਲੀਆਂ ਮਾਰ ਰਹੇ ਸੀ ਤੇ ਜਦੋਂ FIR ਵੀ ਹੋਈ, ਇੱਥੋਂ ਬੰਦੇ ਵੀ ਚੱਕ ਕੇ ਪੰਜਾਬ ਪੁਲਿਸ ਕੁਝ ਨਹੀਂ ਕਰ ਰਹੀ ਸੀ। ਆ ਇੱਕ ਪਲਾਨ ਸੀ ਭਗਵੰਤ ਮਾਨ ਦਾ ਸੈਂਟਰ ਸਰਕਾਰ ਨਾਲ। ਉਹੀ ਚੀਜ਼ ਮੈਂ ਅੱਜ ਇੱਥੇ ਦੇਖ ਰਿਹਾ ਪੰਜਾਬ 'ਚ, ਜਿੱਥੇ ਬੀਜੇਪੀ ਦੇ ਕੋਈ ਵਰਕਰ ਜਾਂਦੇ, ਆਪਣੀ ਲੀਡਰਸ਼ਿਪ ਜਾਂਦੀ ਹੈ, ਪੰਜਾਬ ਪੁਲਿਸ ਇੰਨੀ ਐਕਟਿਵ ਹੋਈ ਬੈਠੀ ਹੈ। ਹੋਰ ਕੋਈ ਸਾਡੇ ਵਰਗੇ ਜਾਂਦੇ ਆ, ਕੋਈ ਹੋਰ ਜਾਂਦਾ, ਉੱਥੇ ਤਾਂ ਕੋਈ ਐਕਟਿਵ ਨਹੀਂ। ਸੋ ਆ ਸਾਰੀ ਗੇਮ ਪਲਾਨ ਤੇ ਅੱਜ ਉਸੇ ਗੇਮ ਪਲਾਨ ਦੇ ਹਿੱਸੇ ਕਰਕੇ ਕਿਸਾਨ ਐਜੀਟੇਸ਼ਨ 'ਚ ਵੀ ਸ਼ਹੀਦ ਹੋਏ ਕਿਸਾਨ, ਤੇ ਅੱਜ ਵੀ ਇਹਨਾਂ ਨੇ ਭਗਵੰਤ ਮਾਨ ਤੇ ਬੀਜੇਪੀ ਪਾਰਟੀ ਨੇ ਇਕੱਠੇ ਰਲ ਕੇ ਕਿਸਾਨ ਸ਼ਹੀਦ ਕਰਾਤਾ।
ਸਰ, ਅੱਜ ਆਮ ਲੋਕ ਔਰ ਕਿਸਾਨਾਂ ਦਾ ਇੱਕ ਹੀ ਸਵਾਲ ਆ ਵੀ ਕਿੱਦਣ ਜਾਗਣਗੀਆਂ ਸਰਕਾਰਾਂ? ਚਾਹੇ ਦਿੱਲੀ ਸੰਘਰਸ਼ ਕਰ ਲਓ, 350 ਸ਼ਹੀਦ ਹੋਏ, ਉਸ ਤੋਂ ਬਾਅਦ ਲਖੀਮਪੁਰੀ ਦੇ ਲਓ, ਉੱਥੇ ਸ਼ਹੀਦ ਹੋਏ।
ਮੈਂ ਤਾਂ ਪੰਜਾਬੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਹੱਥ ਜੋੜ ਕੇ, ਜਾਗੋ ਪੰਜਾਬੀ।
ਸ਼ੰਭੂ।
ਆਪਾਂ ਬਰਬਾਦ ਕਰਤਾ ਪੰਜਾਬ ਆਪਣੇ ਗਲਤ ਫੈਸਲਿਆਂ ਕਰਕੇ। ਇੱਕੋ ਇੱਕ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਜੋ ਪੰਜਾਬ ਦੀ ਪਾਰਟੀ ਹੈ, ਪੰਜਾਬ ਦਾ ਦੁੱਖ ਦਰਦ ਸਮਝਦੀ ਹੈ। ਤੁਹਾਡੇ ਬਜ਼ੁਰਗਾਂ ਨੇ ਬਣਾਈ ਪਾਰਟੀ ਹੈ। ਇਤਿਹਾਸ ਗਵਾਹ ਹੈ ਕਿ ਇਸ ਪਾਰਟੀ ਨੇ ਸ਼ਹਾਦਤਾਂ ਦਿੱਤੀਆਂ ਪੰਜਾਬ ਖਾਤਰ, ਕਿਸਾਨੀ ਖਾਤਰ, ਕੌਮ ਖਾਤਰ। ਇਸ ਪਾਰਟੀ ਦੇ ਵਰਕਰਾਂ ਤੇ ਲੀਡਰਾਂ ਨੇ ਜੇਲ੍ਹਾਂ ਕੱਟੀਆਂ 15-15 ਸਾਲ, 16-16 ਸਾਲ। ਆ ਜਿਹੜੀ ਪਾਰਟੀ ਇੱਕ ਸੋਚ ਹੈ, ਆ ਸਰਕਾਰ ਬਣਾਉਣਾ ਇਹਦੇ ਵਾਸਤੇ ਵੱਡੀ ਗੱਲ ਨਹੀਂ ਹੈ, ਪਰ ਪੰਜਾਬ ਦੇ ਲੋਕਾਂ ਦੀ ਲੜਾਈ ਲੜਨਾ, ਉਹਨਾਂ ਦੇ ਹੱਕਾਂ ਦੀ ਲੜਾਈ, ਭਾਵੇਂ ਕਿਸਾਨ ਹੋਵੇ, ਭਾਵੇਂ ਗਰੀਬ ਹੋਵੇ, ਭਾਵੇਂ ਖਾਲਸਾ ਪੰਥ ਹੋਵੇ, ਔਰ ਇਹ ਸੋਚ ਹੈ ਕਿ ਉਹਨਾਂ ਨੇ ਤੇ ਕੋਈ ਵੀ ਪੰਜਾਬੀਆਂ ਤੇ ਜ਼ੁਲਮ ਹੋਏ ਤੇ ਇਸ ਪਾਰਟੀ ਨੇ ਅੱਗੇ ਆਉਣਾ ਹੈ। ਆ ਜਿਹੜੀਆਂ ਦੂਜੀਆਂ ਪਾਰਟੀਆਂ ਆ, ਇੱਥੇ ਇਕੱਲਾ ਰਾਜ ਕਰਨ ਆਉਂਦੀਆਂ, ਲੁੱਟਣ ਆਉਂਦੀਆਂ। ਤੁਸੀਂ ਦੇਖ ਲਿਆ ਪਿਛਲੇ 10 ਸਾਲ ਕੈਪਟਨ ਅਮਰਿੰਦਰ ਸਿੰਘ ਦੀ ਕਾਂਗਰਸ ਦੀ ਜਿਹੜੀ ਦਿੱਲੀ ਵਾਲੀ ਪਾਰਟੀ ਦਾ ਰਾਜ ਦੇਖ ਲਿਆ, ਇੱਕ ਚੀਜ਼ ਨਹੀਂ ਪੰਜਾਬ 'ਚ ਬਣਾਈ ਉਹਨਾਂ ਨੇ, ਇਕੱਲਾ ਪੈਸਾ ਲੁੱਟ ਕੇ ਗਏ। ਹੁਣ ਆਹ ਝਾੜੂ ਵਾਲੇ ਆਏ ਆ, ਇਹਨਾਂ ਨੇ ਤਾਂ ਰਿਕਾਰਡ ਹੀ ਤੋੜ ਦਿੱਤਾ ਪੰਜਾਬ ਦਾ, ਇੰਨਾ ਬੁਰਾ ਹਾਲ ਕਰ ਦਿੱਤਾ। ਤੋ ਇਸ ਕਰਕੇ ਜੇ ਆਪਾਂ ਹੁਣ ਨਾ ਜਾਗੇ ਤੇ ਫਿਰ ਪੰਜਾਬ ਬਹੁਤ ਪਿੱਛੇ ਚਲੇ ਜਾਊਗਾ।
ਬਾਜੀ, ਕਿਸਾਨ ਨੂੰ ਹਮੇਸ਼ਾ ਜਿਹੜਾ ਅੰਨਦਾਤਾ ਹੈ ਉਹਨੂੰ ਹਮੇਸ਼ਾ ਭੋਲਾ ਗਿਣਿਆ ਜਾਂਦਾ। ਪਹਿਲਾਂ ਸੈਂਟਰ ਗਵਰਨਮੈਂਟ ਨੇ MSP card ਖੇਡਿਆ, ਫਿਰ ਪੰਜਾਬ ਗਵਰਨਮੈਂਟ ਨੇ MSP card ਖੇਡਿਆ। ਦੋਨਾਂ ਨੇ ਕਿਹਾ ਵੀ ਆਪਾਂ ਜਦੋਂ ਸੱਤਾ ਜਾਵਾਂਗੇ ਆਪਾਂ ਤਾਂ MSP ਤੇ ਗਰੰਟੀ ਦੇਵਾਂਗੇ, ਪਰ ਹੁੰਦਾ ਕੁਛ ਵੀ ਨਹੀਂ।
ਮੈਂ ਉਹੀ ਕਹਿਣਾ ਚਾਹੁੰਦਾ, ਤੁਸੀਂ ਇੱਕ ਗੱਲ ਦੇਖੋ ਜੀ, ਸ਼੍ਰੋਮਣੀ ਅਕਾਲੀ ਦਲ ਨੇ ਜੋ ਵੀ ਵਾਅਦੇ ਕੀਤੇ ਆ ਉਹ ਪੂਰੇ ਕੀਤੇ ਆ। ਜੇ ਅਸੀਂ ਕਿਹਾ ਗਰੀਬ ਨੂੰ ਆਟਾ ਦਾਲ ਦੇਵਾਂਗੇ, ਦਿੱਤਾ ਇਮੀਡੀਏਟਲੀ। ਜੇ ਅਸੀਂ ਸ਼ਗਨ ਦੇਵਾਂਗੇ, ਦਿੱਤਾ ਇਮੀਡੀਏਟਲੀ। ਤੇ ਕਿਸਾਨੀ ਵਾਸਤੇ ਜੋ ਅੱਜ ਪੰਜਾਬ ਦੇ ਕਿਸਾਨ ਨੂੰ ਕੁਝ ਮਿਲ ਰਿਹਾ, MSP ਪਹਿਲੇ ਦੇਸ਼ 'ਚ ਨਹੀਂ ਸੀ, ਪੰਜਾਬ 'ਚ ਨਹੀਂ ਮਿਲਦੀ ਹੁੰਦੀ ਸੀ। 1960 ਦੇ ਵਿੱਚ ਅਕਾਲੀ ਦਲ ਨੇ ਸੰਘਰਸ਼ ਕਰਕੇ MSP centre ਤੋਂ ਲਾਗੂ ਕਰਾਈ। ਉਹਦੇ ਬਾਅਦ ਆ ਜਿਹੜੀਆਂ ਮੰਡੀਆਂ ਬਣਾਈਆਂ, ਉਹ ਕੱਸੀਆਂ ਕੱਢੀਆਂ, ਨਹਿਰਾਂ ਕੱਢੀਆਂ, ਪੱਕੇ ਖਾਲੇ ਕੀਤੇ, ਉਹ ਸਾਰੀ ਇਹ ਚੀਜ਼ ਇੱਕ ਦਿਸ਼ਾ ਸੀ ਉਹਨਾਂ ਨੂੰ ਕਿਸਾਨੀ ਨੂੰ ਅੱਗੇ ਕਰਨਾ। ਟਿਊਬਵੈੱਲ ਕਨੈਕਸ਼ਨ ਦਿੱਤੇ, ਮੁਫਤ ਬਿਜਲੀ ਵੀ ਦਿੱਤੀ। ਸੋ ਅਸਲੀ ਕਿਸਾਨਾਂ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੈ। ਮੈਂ ਕਿਸਾਨ ਜਥੇਬੰਦੀਆਂ ਨੂੰ ਬੇਨਤੀ ਕਰਦਾ, ਆਹ ਹੁਣ ਤੁਹਾਡਾ ਫਰਜ਼ ਬਣਦਾ ਕਿ ਇੱਕ ਪਾਸੇ ਕਿਸਾਨਾਂ ਦੀ ਜਥੇਬੰਦੀ ਇਲੈਕਸ਼ਨ ਲੜ ਰਹੀ ਹੈ, ਦੂਜੇ ਪਾਸੇ ਉਹ ਦਿੱਲੀ ਵਾਲੇ ਹੈ ਜਿਨ੍ਹਾਂ ਨੇ ਤੁਹਾਨੂੰ ਉੱਥੇ ਗੋਲੀਆਂ ਵੀ ਮਾਰੀਆਂ, ਤੁਹਾਡੇ ਸ਼ਹੀਦ ਵੀ ਕੀਤੇ। ਤੇ ਮੈਂ ਤਾਂ ਕਹਿਣਾ ਜੇ ਸਹੀ ਮਾਇਨੇ ਤੇ ਕਿਸਾਨ ਜਥੇਬੰਦੀਆਂ ਨੂੰ ਜੇ ਉਹਨਾਂ ਦੇ ਦਿਲ 'ਚ ਕੋਈ ਦਰਦ ਹੈ ਕਿਸਾਨੀ ਦਾ ਜਿਵੇਂ ਉਹ ਕਹਿੰਦੇ ਹੈ, ਤੇ ਫਿਰ ਖੜੇ ਹੋਣ ਆਪਣੀ ਕਿਸਾਨੀ ਪਾਰਟੀ ਅਕਾਲੀ ਦਲ ਦੇ ਨਾਲ, ਓਪਨਲੀ ਐਲਾਨ ਕਰਨ ਕਿ ਇਹ, ਕਿਉਂਕਿ ਆਹ ਲੜਾਈ ਸਿੱਧੀ ਸਹੀ ਮਾਇਨੇ ਤੇ ਇੱਕ ਪਾਸੇ ਅਕਾਲੀ ਦਲ ਜੋ ਕਿਸਾਨਾਂ ਦੀ ਗਰੀਬਾਂ ਦੀ ਜਥੇਬੰਦੀ ਹੈ, ਦੂਜੇ ਪਾਸੇ ਆ ਦਿੱਲੀ ਵਾਲੀਆਂ ਪਾਰਟੀਆਂ ਜਿਨ੍ਹਾਂ ਨੇ ਕਾਨੂੰਨ ਵੀ ਬਣਾਏ, ਆਪਣੇ ਕਿਸਾਨਾਂ ਤੇ ਤੇ ਗਰੀਬਾਂ ਦੇ ਧੱਕੇ ਵੀ ਕੀਤੇ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਇਕੱਠੇ ਹੋ ਕੇ ਐਲਾਨ ਕਰਨ ਤੇ ਸਪੋਰਟ ਤੇ ਆਉਣ।
ਇੱਕ ਲਾਸਟ ਕੁਐਸਚਨ, ਇਹ ਮੁਆਵਜ਼ੇ ਦਾ ਖੇਡ ਖੇਡਿਆ ਜਾ ਰਿਹਾ, ਕਿਸਾਨ ਬੜਾ ਦੁਖੀ ਹੈ। ਹਰ ਹਰ ਮੌਸਮ ਦੀ ਮਾਰ ਪੈਂਦੀ ਹੈ ਤਾਂ ਮੁਆਵਜ਼ਾ, ਕਿਸਾਨਾਂ ਦੀ ਹੱਤਿਆ ਹੁੰਦੀ ਹੈ ਤਾਂ ਮੁਆਵਜ਼ਾ, ਪਰ ਮਿਲਦਾ ਕੁਛ ਨਹੀਂ।
ਇਹਨਾਂ ਨੇ ਇਕੱਲੇ ਡਰਾਮੇ ਕਰਨੇ ਆ ਤੇ ਲਾਰੇ ਲਾਉਣੇ ਆ। ਆਹ ਅਕਾਲੀ ਦਲ ਨਹੀਂ ਹੈ ਜਿਹੜਾ ਜੋ ਵਾਅਦਾ ਕਰਦਾ ਹੈ ਪੂਰਾ ਕਰਦਾ ਹੈ। ਇਸ ਕਰਕੇ ਮੈਂ ਹੋਰ ਵੀ ਕਹਿਣਾ ਚਾਹੁੰਦਾ, ਅੱਜ ਆਪਾਂ ਖਟਕੜ ਕਲਾਂ ਖੜ੍ਹੇ ਹਾਂ, ਸ਼ਹੀਦ ਭਗਤ ਸਿੰਘ ਜੀ ਦੀ ਸਥਾਨ ਤੇ ਖੜ੍ਹੇ ਹਾਂ। ਤੁਸੀਂ ਇੱਥੋਂ ਆਮ ਆਦਮੀ ਪਾਰਟੀ ਜਿਹਨੇ ਇੱਥੋਂ ਨਾਰਾ ਇਨਕਲਾਬ ਦਾ ਨਾਰਾ ਦਿੱਤਾ ਸੀ, ਪਰ ਘੁਟਾਲਾ ਤਾਂ ਸ਼ਰਾਬ ਦਾ ਕੀਤਾ ਇਹਨਾਂ ਨੇ।
ਜੀ।
ਇੱਕ ਇਨਕਲਾਬ ਦਾ ਨਾਰਾ ਦੇ ਕੇ ਸ਼ਰਾਬ ਦਾ ਘੁਟਾਲਾ ਕੀਤਾ ਹੈ, ਇਹ ਤੋਂ ਮਾੜਾ ਕੀ ਹੋ ਸਕਦਾ ਹੈ? ਇਸ ਕਰਕੇ ਮੈਂ ਕਹਿਣਾ ਚਾਹੁੰਦਾ, ਇਹ ਜਿਹੀਆਂ ਪਾਰਟੀਆਂ ਤੋਂ ਬਚਣਾ ਚਾਹੀਦਾ ਜੇ ਪੰਜਾਬ ਨੂੰ ਬਚਾਉਣਾ।
ਅੱਜ।